ਈ ਮਾਨ ਵਿੱਚ ਜਦ ਜ ਜ ਨਿੱਕੇ ਦੇਦੋਂ ਸੀ ਛੋਟਾ ਛੋਟਾ ਸੀ ਜਦੋਂ 5 ਕਿ ਸਾਲ ਦਾ ਨਾ ਮੈਂ 2 ਸਾਲ ਦਾ ਬੱਚਾ ਸੀ ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ ਤੇ 5 ਦਿਨਾਂ ਨੇ ਬੋਲਣਾ ਮੈਂ ਵੀ ਮਗਰ 5 ਦਿਨਾਂ ਬੋਲਣਾ ਮੋਂਗੇ 7 ਸਾਲ ਦਾ ਹੋ ਗਿਆ ਮੋਂਗੇ ਸਾਲ-ਸਾਲ ਦੇ ਮੁੜ ਕੇ ਇੱਟਾਂ ਲੈਣੀਆਂ ਜਾਂ ਫਿਰ ਲਾਲ ਤੁਸੀਂ ਸਹਰਾਣੇ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ ਤੇ ਉੱਤੇ ਮੁੜ ਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਗਏ ਮਾਰਾ ਸਰੂਬ ਬਣਾਉਣਾ ਤੇ ਮੁੜ ਕੇ ਜੇ ਬੱਚੇ ਹੋਣੇ ਲੱਗ ਉਹਨਾਂ ਨੇ ਕਹਿੰਨਾ ਮੱਥਾ ਟੇਕੋ ਮਾਰਾ ਜਾਈਏ ਤੇ ਮੁੜ ਕੇ ਇਹਨਾਂ ਕਰਨਾ ਵੀ ਇੱਕ ਡੰਡਾ ਲੈਣਾ ਦਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀ ਉਹ ਲੇਟ ਕੇ ਤੇ ਚੌਰ ਸਾਹਿਬ ਬਣਾਉਣਾ ਤੇ ਇਦਾਂ ਕਰਕੇ ਛੋਟਿਆਂ ਦਾ ਸ਼ੌਂਕ ਹੀ ਸੀ ਬਾਅਦ ਵਿੱਚ ਜਦੋਂ 12 ਸਾਲਾਂ ਦਾ ਹੋਇਆ ਮੁੜ ਕੇ ਅਮਰਤ ਪਾਣ ਕੀਤਾ ਜੀ ਮੁੜ ਕੇ ਪਿੰਡ ਬਾਬੇ ਬਾਬਾ ਜੀ ਆਈ ਖਨ ਖਨ ਤੇ ਉਹਨਾਂ ਨੇ ਮੁੜ ਕੇ ਵੀ ਕਰ ਦੇਣ ਨੂੰ ਮੈਂ ਕਹਾਂ ਮੈਂ ਅਮਰ ਛਗਣਾ ਕਰ ਦੇਣੇ ਨਾ ਕੀਤੀ ਤੇ ਨਹੀਂ ਤੇ ਕੋਈ ਰਹਿਤ ਨਹੀਂ ਹੋਣੀ ਆ ਤੇ ਮੁੜ ਕੇ ਮੈਂ ਆਹ ਮੈਂ ਜਿੱਤ ਕਰ ਲਈ ਫੜ ਲਈ ਵੀ ਮੈਂ ਛਗਣਾ ਛਗਣਾ ਹੁਣ ਕਿੰਨਾ 100 ਰੁਪਏ ਦਿੱਤਾ ਮੈਨੂੰ 100 ਰੁਪਏ ਚ ਮੁੜ ਕੇ 100 ਰੁਪਏ ਚ ਮੁੜ ਕੇ ਆਪਣੇ ਸਾਰੇ ਕਾਰ ਲਏ ਮੈਂ ਕਾਰ ਲੈ ਕੇ ਮਨੂੰ ਕਾਰ ਆ ਮਨੂੰ ਘਰ ਦੇ ਵੀ ਖੁਸ਼ ਹੋ ਗਏ ਸਿੰਘ ਸਾਦੇ ਆ ਤੇ ਮੁੜ ਕੇ ਹੁਣ ਮਾਰੇ ਦੀ ਕਿਰਪਾ ਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ ਸੰਥਿਆ ਲਈ ਸੀ ਐ ਬਾਬਾ ਜੀ ਬਾਬੰਦ ਰਮ ਸਿੰਘ ਜੀ ਕੋ ਆਪਣੇ ਪਿੰਡ ਦੇ ਗਰੰਥੀ ਸਿੰਘ ਹਨ ਹਾਂਜੀ ਤੇ ਉਹਨਾਂ ਤੋਂ ਸੰਥਿਆ ਲਈ ਜੀ ਹਾਂਜੀ ਉਹਨਾਂ ਕੋਲੋਂ ਸੰਥਿਆ ਲਈ ਆ ਤੇ ਜਿੱਥੋਂ ਕੋਈ ਮਾੜੀ-ਮੋਟੀ ਗਲਤੀ ਹੋਣੀ ਉਹ ਇਹਨਾਂ ਇਹਨਾਂ ਦੱਸ ਦੇਣੀ ਮੈਨੂੰ ਤੇ ਜੋ ਵੀ ਗਲਤੀ ਹੋਣੀ ਇਹਨਾਂ ਉਥੋਂ ਟੋਕ ਦੇਣਾ ਵੀ ਨਹੀਂ ਇੱਥੋਂ ਸਹੀ ਕਰੋ ਤੇ ਇਹਨਾਂ ਵੀ ਸਾਰਾ ਸਾਰਾ ਕੁਝ ਦੱਸ ਰਹੇ ਪੜਾਈ ਕਰਤ ਨਹੀਂ ਕੀਤੀ ਜੀ ਪਲੱਸ 1 ਜੀ ਪਲੱਸ 1 ਨੋਨ ਮੈਡੀਕਲ ਹੁਣ ਪੜ੍ਹ ਰਹੇ ਹਾਂਜੀ ਪੜ੍ਹ ਰਹੇ ਹਾਂ ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ ਕਿੰਨਾ ਕੁ ਮਨ ਚ ਜਜ਼ਬਾ ਹੈ ਹਾਂਜੀ ਮਨ ਚ ਜਜ਼ਬਾ ਵੀ ਹੁਣ ਦਈ ਇਹਨਾਂ ਨੂੰ ਪਤਾ ਲੱਗ ਗਿਆ ਆਣ ਗਵਾੜ ਵੀ ਰਿਸ਼ਤੇਦਾਰਾਂ ਜੀ ਪਿੰਡ ਚ ਵੀ ਇਹ ਮਹਾਰਾਜ ਦੀ ਕਿਰਪਾ ਹੈ ਮਾਰੇ ਨੇ ਸੇਵਾ ਲੈਣੀ ਸੀ ਉਹ ਸੇਵਾ ਲਈਆ ਪਰ ਜਦੋਂ ਸ਼ੁਰੂ ਕੀਤੀ ਸੀ ਮਨ ਚ ਡਰ ਨਹੀਂ ਆਇਆ ਵੀ ਮੈਂ ਇਕੱਲਾ ਨਹੀਂ ਹੋਣੀ ਜਾ ਹੋ ਜਾਣੀ ਨਾ ਨਾ ਡਰ ਨਹੀਂ ਮੈਂ ਅਰਦਾਸ ਕਰਕੇ ਬੈ ਗਿਆ ਸੀ ਮੈਂ ਹੁਣ ਮਹਾਰਾਜ ਜੀ ਤੁਸੀਂ ਇਹ ਜੀ ਪਤਾ ਰੱਖਣੀ ਤੇ ਸਮਰਾਥ ਗੁਰੂ ਸਿਰਾ ਅਤਰਿਓ ਮਰਨੇ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਆ ਜੀ ਹਾਂਜੀ ਮਨ ਚ ਸ਼ੌਂਕ ਕਿੱਦਾਂ ਆਇਆ ਵੀ ਇਕੱਲੇ ਪਾਠ ਕਰਨ ਦਾ ਕਿਉਂਕਿ ਇਹ ਹਮੇਸ਼ਾ ਨਹੀਂ ਜਦੋਂ ਵੀ ਕਨਵਰਟ ਸਭ ਦੀ ਇੱਕ ਮਰਿਆਦਾ ਹੁੰਦੀ ਪੰਜ ਸਿੰਘ ਹੋਣ ਤੇ ਫਿਰ ਕਨਵਰਟ ਸਭ ਰੱਖੇ ਜਾਂਦੇ ਨੇ ਤਿੰਨ ਦਿਨ ਦਾ ਸਾਰਾ ਇਹ ਹੁੰਦਾ ਜੀ ਇਹ ਸ਼ੌਂਕ ਮੈਨੂੰ 2 ਕੁ ਮਹੀਨੇ ਹੋ ਗਏ ਮਰਨ ਮਰਨ ਦੀ ਸਾਟੀ ਜੀ ਵੱਜਣੀ ਵੀ ਨਹੀਂ ਕਰਨਾ ਹੀ ਆ ਕਰਨਾ ਹੀ ਆ ਮੁਰਕੇ ਜਦੋਂ ਮੇਰਾ ਜਨਮ ਦਿਨ ਸੀ ਮੁਰਕੇ ਮੈਂ ਉਹ ਦਿਨ ਰੱਖਤਾ 27 ਤਰੀਕ ਨੂੰ ਜਨਮ ਦਿਨ ਸੀ ਮੇਰਾ 27 ਤਰੀਕ ਨੂੰ ਰੱਖਤਾ ਇਹਨਾਂ ਅਰਦਾਸ ਕਰਾਤੀ ਕਰਦੇ ਨੇ ਸਾਈ ਪਾਠ ਦੀ ਆਦੇਤਰ ਕੋ ਨਹੀਂ ਹੋਣਾ ਤੇ ਮੁੜ ਕੇ ਮਾਰਨ ਕਰਾਉਣਾ ਹੀ ਉਹ ਹੋ ਗਿਆ ਤੇ ਮੁੜ ਕੇ ਮਾਰਨ ਸੇਵਾ ਲਈ ਆਪਣੀ ਤੇ ਮਾਰਿਆ ਜੀ ਗਾਂਵ ਹੀ ਕਿਰਪਾ ਕਰਨ ਸੱਚੀ ਪਾਸ਼ਾ ਜੀ ਹਾਂਜੀ ਸਰੀਰ ਚ ਕੋਈ ਦਿੱਕਤ ਆਈ ਹੁਣ ਕੋਈ ਜਿੱਦਾਂ ਲੱਤਾਂ ਦਾ ਕੋਈ ਪਰੇਸ਼ਾਨੀ ਕੋਈ ਹਾਂਜੀ ਉਹ ਥੋੜੀ ਬਾਦ ਆਉਣੀ ਆ ਜੀ ਹਾਂਜੀ ਕੀ ਹੁਣ ਨੌਜਵਾਨਾਂ ਨੂੰ ਕੀ ਪੀਲ ਕਰਨੀ ਚਾਹੀਦੀ ਨੌਜਵਾਨਾਂ ਨੂੰ ਇਹੋ ਹੀ ਗੈ ਨਸ਼ਿਆਂ ਦਾ ਤਿਆਗ ਕਰੋ ਤੇ ਗੁਰਸਿੱਖੀ ਜੀ ਮਨੋਂ ਵੱਲ ਆਓ ਤਾਂ ਅਮਰਸਰ ਸਿੰਘ ਜੀ ਹਾਂਜੀ ਕਹੋ ਕਬੀਰ ਗੁੰਗੇ ਗੁੜਖਾਏ ਆਪੂ ਪਿਛੂ ਪਿਛੇ ਪੁੱਛੇ ਤੇ ਕਾ ਕਹੀ ਸੋ ਇਨੀ ਖੁਸ਼ੀ ਵਾਲੀ ਗੱਲ ਹੈ ਉਹ ਮੈਂ ਦੱਸ ਨਹੀਂ ਸਕਦਾ ਜੀ ਦੱਸਣ ਤੋਂ ਬਾਰੀ ਹੈ ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਲਈ ਕਿਉਂਕਿ ਜਦੋਂ ਪਰਾਰੰਭ ਕਰਨ ਲੱਗੇ ਤੇ ਮੈਨੂੰ ਲੰਮੋ ਪਤਾ ਲੱਗਾ ਇੰਦਾ ਸੁਖਜਿੰਦਰ ਸਿੰਘ ਇੱਕ ਹੀ ਝੌਂਗੜੇ ਦਾ ਅਖੰਡ ਪਾਠ ਸਬ ਕਰ ਰਿਹਾ ਹੈ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਆਹ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਹਾਂ ਵੀ ਸੱਚੀ ਗੱਲ ਹੈ ਕਿ ਜਾਂ ਵੈਸੇ ਕੰਡ ਹੈ ਉਹਨੇ ਜਿਹਨੂੰ ਇਹਨਾਂ ਦੀ ਮਾਤਾ ਜੀ ਨੇ ਫੋਨ ਲਾਤਾ ਵੀ ਬਾਬਾ ਜੀ ਅਖੰਡ ਪਾਠ ਸਬ ਪਰਾਰੰਭ ਕਰਨਾ ਹੈ ਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰారంਭ ਕਰਿਓ ਕਿਉਂਕਿ ਹੋ ਸਕਦਾ ਸਰੀਰ ਹੈ ਜੀ ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਕੀਤਾ ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਰ ਇਹ ਕੀਤਾ ਸੰਤ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਆ ਆਪ ਹੀ ਸੰਤ ਗੁਰੂ ਮਹਾਰਾਜ ਨੇ ਸੇਵਾ ਲਈ ਹੈ ਜੀ ਕੀ ਨੌਜਵਾਨਾਂ ਨੂੰ ਕੀ ਪੀ ਕਰਨੀ ਨੌਜਵਾਨਾਂ ਨੂੰ ਇਹੋ ਹੀ ਆ ਪੇ ਬੱਚੇ ਤੋਂ ਸੇਧ ਲੈਣੀ ਚਾਹੀਦੀ ਆ ਆਪਾਂ ਨੂੰ ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿਧਰ ਨੂੰ ਜਾ ਰਹੇ ਨੇ ਅੱਜ ਸ਼ੇਵਾਂਦਰ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ ਨਸ਼ਿਆਂ ਵੱਲੋਂ ਮੁੜ ਕੇ ਤੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਬਾਣਿਆਂ ਦੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਜੀ ਹਾਂ ਸਵਰ ਸਿੰਘ ਭਾਜੀ ਪਿੰਡ ਕੋਟਲੀ ਸਕਾ ਹਾਂਜੀ ਤੇ ਮੇਰੇ ਬੱਚਨੇ ਪਾਠ ਕੀਤਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਅਖੰਡ ਪਾਠ ਦੀ ਅਰਦਾਸ ਕਰਾਈ ਸਾਈਂ ਪਾਠ ਦੀ ਤੇਨੇ ਪੂਰਾ ਖੰਡ ਪੜਸਪੂਰਨ ਕਰਤਾ ਇੱਕ ਝੌਂਡ ਦੇ ਵਿੱਚ ਮਹਾਰਾ ਚੜਦੀ ਕਲਾ ਰੱਖ ਸੱਚੇ ਪਾਚਾ ਇਹ ਸਾਰਿਆਂ ਨੂੰ ਆਨੇ ਵੀ ਕਰੋ ਇਹੋ ਜਿਹਾ ਇਸ ਤਰ੍ਹਾਂ ਹੀ ਕਰੋ ਇਹਨੂੰ ਮਜਮਨ ਦਾ ਸ਼ੌਂਕ ਸੀ ਹਾਂਜੀ ਹਾਂਜੀ ਕਦੀ ਇੱਟਾਂ ਨੱਖ ਲੈਣੀਆਂ ਕਦੀ ਪਰਨਾ ਪਾ ਲੈਣਾ ਤੇ ਕਦੀ ਕੋਹ ਕਰ ਲੈਣਾ ਚੌਰਸਾ ਬਣਾ ਲੈਣਾ ਨਿਸ਼ਾਨਾ ਦਾ ਵੀ ਲੱਗ ਲਾ ਲੈਣਾ ਛੋਟੀ ਦਾ ਇਸ ਤਰ੍ਹਾਂ ਪਹਿਲੇ ਦਿਨ ਇਹਨੂੰ ਸ਼ੌਂਕ ਸੀ ਤੇ ਨਾਲ ਜੋ ਜੋ ਪੜਾਈ ਕਰੀ ਗਏ ਨਾਲ ਮਹਾਰਾ ਜੀ ਕਿਰਪਾ ਕਰ ਗਿਆ ਸੱਚੇ ਪਾਚਾ ਕੋਈ ਬਾਬਾ ਜੀ ਉਹਨਾਂ ਦੀ ਕਿਰਪਾ ਹੈ ਬਾਬਾ ਨਰਮਸਿंहਾਂ ਦੀ ਇੱਕ ਔਰ ਲਈ ਸਕੇ ਪਿੰਡ ਦੇ ਗਰੰਟੀ ਸਾਡੇ ਤੇ ਕੋਈ ਨਾ ਕਿਰਪਾ ਕੀਤੀ ਜਿੱਥੋਂ ਗਲਤੀ ਹੁੰਦੀ ਹੀ ਰੋਕ ਟੋਕਦੇ ਨੇ ਤੇ ਇਹਨਾਂ ਕੋ ਸੰਸਥਾ ਲਈ ਦਨੇ ਬਹੁਤ ਖੁਸ਼ੀ ਹੁੰਦੀ ਹੈ ਮਹਾਰਾ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮਹਾਰਾ ਚੜ੍ਹਦੀ ਕਲਾ ਰੱਖ ਸੱਚੇ ਪਾਤਸ਼ਾਹ ਸਾਰਿਆਂ ਦਾ ਰੱਖੇ ਹਾਂ ਹੋਰ ਬੱਚਿਆਂ ਨੂੰ ਕੀ ਪੀ ਕਰਨੀ ਚਾਹੀਦੀ ਬੱਚਨ ਪੀਲੇ ਹੋਈ ਐ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ ਗੁਰੂ ਦੇ ਨਾਲ ਜੁੜੋ ਸੱਚੇ ਪਾਤਸ਼ਾਹ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੁਹਾਨੂੰ ਪੀਲੇ ਹੋਈ ਜੀ